ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਆ ਬਾਈ ਧੂਰੀ, ਸਵੇਰੇ ਦੇ ਖੜੇ ਆ ਇੱਥੇ। ਅਸੀਂ ਆ ਗਏ ਸੀ ਇੱਥੇ ਸਾਢੇ ਕੁ ਛੇ ਵਜੇ ਪਹੁੰਚ ਗਏ ਸੀ ਧੂਰੀ। ਧੂਰੀ Bhana sidhu ਦੇ ਹੱਕ ਵਿੱਚ ਆਏ ਅੱਜ, ਜਿਹੜਾ ਕਿ ਏਜੰਟਾਂ ਨੇ ਉਹਦੇ ਉੱਤੇ ਝੂਠੇ ਪਰਚੇ ਸਰਕਾਰ ਨੇ ਪਾਏ ਨੇ, ਉਹਦਾ ਵਿਰੋਧ ਕਰਨ ਲਈ, ਰੇਲਾਂ ਰੋਕਣ ਲਈ ਆਏ ਸੀ ਅੱਜ ਧੂਰੀ। ਧੂਰੀ ਜਦੋਂ ਅਸੀਂ ਉੱਥੇ ਦੋਲਾ ਫਾਟਕ ਦੇ ਨੇੜੇ ਗਏ ਤਾਂ ਪੁਲਿਸ ਨੇ ਛਾਉਣੀ ਬਣਾਈ ਹੋਈ ਆ ਉੱਥੇ, ਠੀਕ ਹੈ, ਬਹੁਤ ਵੱਡੇ ਪੱਧਰ ਤੇ ਪੁਲਿਸ ਲਾਈ ਹੋਈ ਹੈ। ਐਡਾ ਧੱਕਾ ਬੇਅੰਤੇ ਬੁੱਚੜ ਦਾ, ਐਡਾ ਧੱਕਾ ਹੈ ਵੀ ਸਾਡੇ ਨੌਜਵਾਨਾਂ ਨੂੰ ਯਾਰ ਸਾਨੂੰ ਪ੍ਰੋਟੈਸਟ ਵੀ ਨਹੀਂ ਕਰਨ ਦਿੱਤਾ ਜਾਂਦਾ ਜਿਹੜਾ ਅਸੀਂ ਸ਼ਾਂਤਮਈ ਤਰੀਕੇ ਨਾਲ ਕਰਨਾ ਚਾਹੁੰਦੇ ਆ। ਫੇਰ ਕਹਿੰਦੇ ਆ ਇਹ ਭੜਕਾਉਂਦੇ ਆ ਨੌਜਵਾਨਾਂ ਨੂੰ, ਫੇਰ ਕਹਿੰਦੇ ਇਹ ਖਾਲਿਸਤਾਨ ਦੀ ਗੱਲ ਕਰਦੇ ਆ। ਕਿਉਂ ਨਾ ਕਰੀਏ ਯਾਰ, ਤੁਹਾਡੇ ਰਾਜ 'ਚ ਕਿੱਡਾ ਧੱਕਾ। ਅੱਜ ਹੁਣ ਵੀ ਅਸੀਂ ਪੂਰੀ ਆਹ ਰੇਲਵੇ ਫਾਟਕਾਂ ਤੇ ਖੜੇ ਆ, ਅਸੀਂ ਇੱਧਰ ਦੀ ਆਏ ਆ। ਜਿਵੇਂ ਪੁਲਿਸ ਸ਼ੜਯੰਤਰ ਰਚ ਰਹੀ ਆ ਵੀ ਇੱਧਰ ਦੀ ਜਾਣ ਨਹੀਂ ਦੇਣਾ। ਅਸੀਂ ਹੁਣ ਥੋੜੇ ਥੋੜੇ ਪਾਸੇ ਦੀ ਹੋ ਗਏ, ਕੱਲਾ ਕੱਲਾ ਜਣਾ ਹੋ ਕੇ ਉੱਥੇ ਪਹੁੰਚਾਂਗੇ। ਜਿਹਨੇ ਰੋਕਣਾ ਹੋਇਆ ਰੋਕ ਲਿਓ। ਪਹਿਲਾਂ ਸਾਡੀਆਂ ਦਸ ਬਾਰਾਂ ਉੱਥੇ ਭੈਣਾਂ ਖੜੀਆਂ ਸੀ, ਉਹਨਾਂ ਨੂੰ ਚੱਕ ਕੇ ਲੈ ਗਏ। ਮੁੰਡੇ ਖੜੇ ਸੀ ਸਾਡੇ, ਉਹਨਾਂ ਨੂੰ ਚੱਕ ਕੇ ਲੈ ਗਏ। ਅਸੀਂ ਪਹੁੰਚਾਂਗੇ, ਠੀਕ ਹੈ। ਤੁਸੀਂ ਵੀ ਬਾਈ ਬਣੇ ਜਾਗਦੀਆਂ ਜ਼ਮੀਰਾਂ ਵਾਲਿਓ ਪਹੁੰਚ ਜਾਓ, ਨਹੀਂ ਫਿਰ ਇੱਥੇ ਇਹਨਾਂ ਨੇ ਚੱਕ ਚੱਕ ਕੱਲੇ ਨੂੰ ਜੇਲ੍ਹਾਂ 'ਚ ਡੱਕ ਦੇਣਾ, ਠੀਕ ਆ, ਫਿਰ ਪਛਤਾਓਗੇ। ਪਹਿਲਾਂ ਭਾਈ ਅੰਮ੍ਰਿਤਪਾਲ ਖਾਲਸਾ ਵੇਲੇ ਨਹੀਂ ਬੋਲੇ ਆਪਾਂ, ਠੀਕ ਆ। ਜੇ ਉਦੋਂ ਦੇ ਬੋਲੇ ਹੁੰਦੇ ਅੱਜ ਆ ਕਿਸੇ ਤੇ ਸਾਡੇ ਵਰਗੇ ਜਿਹੜੇ ਜੇਲ੍ਹਾਂ 'ਚ ਗਏ ਤੇ ਹੋਰ ਮੁੰਡੇ ਗਏ ਨੇ, ਉਹ ਅੱਜ ਜੇਲ੍ਹਾਂ 'ਚ ਨਹੀਂ ਸੀ ਹੋਣੇ। ਤੂੰ ਤੁਹਾਡਾ ਇਹੀ ਕਸੂਰ ਆ ਵੀ ਤੁਸੀਂ ਬਾਈ ਬੋਲੇ ਨਹੀਂ। ਜੇ ਤੁਸੀਂ ਅੱਜ ਵੀ ਨਾ ਇੱਥੇ ਫਾਟਕਾਂ ਤੇ ਆਏ, ਸਾਨੂੰ ਕੋਈ ਡਰ ਨਹੀਂ ਬਾਈ, ਅਸੀਂ ਜੇਲ੍ਹਾਂ 'ਚ ਵਗ ਜਾਂਗੇ, ਕੋਈ ਗੱਲ ਨਹੀਂ, ਝੱਲ ਲਾਂਗੇ ਜਿਹੜਾ ਕੋਈ ਪਰਚੇ ਹੋਣਗੇ ਜਿੰਨਾ ਸਾਨੂੰ ਝੱਲ ਲਾਂਗੇ, ਪਰ ਛੋਟੇ ਜਵਾਕ ਸਾਨੂੰ ਲਾਹਣਤਾਂ ਪਾਇਆ ਕਰਨਗੇ ਵੀ ਤੁਸੀਂ ਇਹਨਾਂ ਦੇ ਹੱਕ 'ਚ ਕਿਉਂ ਨਹੀਂ ਖੜੇ। ਮਿੱਤਰੋ, ਧੂਰੀ ਫਾਟਕਾਂ ਦੇ ਹੁਣ ਅਸੀਂ ਜਮਾਂ ਲਵੇ ਜਾ ਰਹੇ ਹਾਂ, ਹੁਣ ਇੱਧਰੋਂ ਤੁਰ ਕੇ ਜਾਵਾਂਗੇ ਤੇ ਪਹੁੰਚਣਾ ਪਹੁੰਚ ਜਾਓ, ਨਹੀਂ ਫਿਰ ਸਾਨੂੰ ਤਾਂ ਜੇਲ੍ਹਾਂ 'ਚ ਲੈ ਜਾਣਗੇ। ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਕਿਸੇ ਦਾ ਭੈ ਨਹੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਸਾਡਾ ਐਮਪੀ ਹੈ ਇੱਥੋਂ ਦਾ, ਤੁਸੀਂ ਦੇਖੋ ਫੇਰ ਵੀ ਪੁਲਿਸ ਕਿੱਡਾ ਧੱਕਾ ਕਰ ਰਹੀ ਆ। ਪ੍ਰਧਾਨ ਸਾਹਿਬ ਵੀ ਹੁਣ ਜਲਦੀ ਇੱਥੇ ਆਉਣਗੇ, ਤੁਸੀਂ ਵੀ ਸਾਰੇ ਨੌਜਵਾਨ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।